ਕੀ ਮਸਲਾ ਸੀ ਅੱਜ?
ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਮਸਲਾ ਸੀ ਵੀਰੋ, ਰਾਤ ਸਾਡੇ ਕੋਲ ਕਾਫੀ ਦਿਨਾਂ ਤੋਂ ਜਿਹੜਾ ਰਾਸ਼ਨ ਆ ਰਿਹਾ ਆ, 20 ਮੈਂਬਰੀ ਕਮੇਟੀ ਬਣੀ ਆ ਸਾਡੀ, ਉਹਦੀ ਦੇਖ ਰੇਖ ਦੇ ਵਿੱਚ ਇੱਥੇ ਡੰਪ ਕੀਤਾ ਗਿਆ ਆ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀਗੀ ਔਰ ਸਮਾਨ ਰੱਖਣ ਨੂੰ ਨਾ ਤੇ ਲੋਕਾਂ ਕੋਲ ਜਗ੍ਹਾ ਆ, ਕਿਉਂਕਿ ਉਹ ਅੱਗੇ ਉੱਜੜ ਕੇ ਆਣ ਕੇ ਰੋਡ ਤੇ ਬੈਠੇ ਆ ਵਿਚਾਰੇ ਧੁੱਸੀ ਬੰਨ੍ਹ ਤੇ, ਉਹਨਾਂ ਦਾ ਸਮਾਨ ਜਿਹੜਾ ਇੱਥੇ ਰੱਖਿਆ ਹੋਇਆ ਆ 20 ਮੈਂਬਰੀ ਕਮੇਟੀ ਨੇ, ਉਹਦੇ ਉੱਤੇ ਰਾਤ ਜਿਹੜਾ ਪ੍ਰਸ਼ਾਸਨ ਤਾਲਾ ਲਾ ਗਿਆ। 3 ਘੰਟੇ ਹੋ ਗਏ ਸਾਨੂੰ ਬੈਠਿਆਂ ਨੂੰ, ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਨਹੀਂ ਪਹੁੰਚਾ। ਤੇ ਅਸੀਂ ਹੁਣ ਉਹ ਜਿਹੜਾ ਤਾਲਾ ਹੈ ਉਹ ਤੋੜ ਕੇ ਆਪਣਾ ਤਾਲਾ ਲਾਤਾ ਆ। ਜੇ ਫਿਰ ਵੀ ਆਪਾਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਕਿ ਜੋ ਸਵਾਲ ਸਾਨੂੰ ਪੁੱਛਣੇ ਪੁੱਛ ਸਕਦੇ ਆ, ਅਸੀਂ ਉਹਦਾ ਜਵਾਬ ਦੇਣ ਨੂੰ ਤਿਆਰ ਆ। ਇਹਦਾ ਜੋ ਸਮਾਨ ਸਾਡੇ ਅੰਦਰ ਪਿਆ, ਕੱਲੀ ਕੱਲੀ ਲਿਸਟ ਸਾਡੇ ਕੋਲ ਆ ਔਰ ਲੋਕਾਂ ਦਾ ਸਮਾਨ ਆ, ਜਿਹੜਾ ਸਾਡੇ ਸੰਤ ਮਹਾਂਪੁਰਸ਼ ਆ ਉਹਨਾਂ ਦਾ ਦਿੱਤਾ ਹੋਇਆ ਦਾਨ ਹੈ, ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਹੜ੍ਹ ਪੀੜਤ ਨਾਲ ਸਭ ਕੁਝ ਰੁੜ੍ਹ ਗਿਆ ਆ।
ਕੀ ਕਾਰਨ, ਤਾਲਾ ਕਾਹਤੋਂ ਲਗਾਇਆ ਗਿਆ?
ਤਾਲਾ ਉਹਨਾਂ ਲਗਾਇਆ ਜੀ, ਤੁਸੀਂ ਡੈਂਪ ਨਹੀਂ ਕਰ ਸਕਦੇ ਇੱਥੇ, ਡੈਂਪ ਕਿਉਂ ਕੀਤਾ ਆ ਜੀ? ਤੇ ਡੈਂਪ ਤੇ ਅਸੀਂ ਪੂਰੀ ਕਮੇਟੀ ਨੇ ਕੀਤਾ, ਇੱਕ ਬੰਦੇ ਨੇ ਕੀਤਾ ਹੀ ਨਹੀਂਗਾ। ਬਾਅਦ ਚ ਵੰਡਿਆ ਜਾਊ। ਹੁਣ ਜਿੱਦਾਂ ਪਾਣੀ ਉਤਰ ਰਿਹਾ ਆ, ਲੋਕਾਂ ਨੇ ਘਰਾਂ 'ਚ ਜਾਣਾ ਆ, ਨਾ ਤੇ ਤੂੜੀ ਰਹੀ ਆ, ਨਾ ਪੱਠਾ ਰਿਹਾ ਆ, ਨਾ ਕੋਈ ਘਰ ਬਾਰ ਲੋਕਾਂ ਦੇ ਰਹੇ ਆ। ਤੇ ਅਸੀਂ ਇਹ ਕੋਸ਼ਿਸ਼ ਕੀਤੀ ਸੀਗੀ ਕਿ ਕੁਝ ਨਾ ਕੁਝ ਲੋਕ ਜਿਹੜੇ ਆ 10-10, 20-20 ਦਿਨਾਂ ਦਾ ਕੁਝ ਰਾਸ਼ਨ ਆਪਣੇ ਖਾਣ ਵਾਸਤੇ ਤੇ ਪਸ਼ੂਆਂ ਵਾਸਤੇ ਚਾਰਾ ਨਾਲ ਲੈ ਕੇ ਜਾਣ ਅੰਦਰ, ਤਾਂ ਜੋ ਉੱਥੇ ਆਪਣੇ ਡੰਗਰਾਂ ਨੂੰ ਪਾ ਸਕਣ। ਕਿਉਂਕਿ ਜਦੋਂ ਚੱਲਦਾ ਕੁਛ ਵੀ ਪਾਣੀ ਚੱਲਦਾ ਉਦੋਂ ਬਹੁਤ ਆਉਂਦੇ ਆ ਲੋਕ, ਪਰ ਜਦੋਂ ਪਾਣੀ ਮੁੱਕ ਜਾਂਦਾ ਆ ਫਿਰ ਕੋਈ ਬਾਂਹ ਨਹੀਂ ਫੜਦਾ। ਇਸ ਕਰਕੇ ਅਸੀਂ ਇਹ ਜਿਹੜਾ ਡੈਂਪ ਕੀਤਾ ਸੀਗਾ, ਪ੍ਰਸ਼ਾਸਨ ਨੂੰ ਬੇਨਤੀ ਵੀ ਕੀਤੀ ਸੀ, ਰਾਤ ਸਭ ਕੁਝ ਦਿਖਾਇਆ ਆ। ਮੌਜੂਦਾ ਦੋ ਸਰਪੰਚ ਨਾਲ ਆ ਸਾਡੇ, ਜ਼ੋਨ ਪ੍ਰਧਾਨ ਸਰਦਾਰ ਨਿਸ਼ਾਨ ਸਿੰਘ ਜੀ, ਮੈਂ ਨਿਰਮਲ ਸਿੰਘ ਮੰਡ, ਜ਼ਿਲ੍ਹਾ ਸਕੱਤਰ ਕਪੂਰਥਲਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਰਾਤ ਵੀ ਬੇਨਤੀ ਕੀਤੀ ਵੀ ਅਸੀਂ ਡੈਂਪ ਕੀਤਾ ਆ, ਇਹ ਕਿਸੇ ਇੱਕ ਵਿਅਕਤੀ ਦਾ ਨਹੀਂਗਾ ਕੀਤਾ ਹੋਇਆ। ਸਾਡੇ ਨਾਲ ਰਘਬੀਰ ਸਿੰਘ ਜੀ ਸਾਡੇ ਜਿਹੜੇ ਬਹੁਤ ਹੀ ਸਤਿਕਾਰਯੋਗ, ਹਰ ਵੇਲੇ ਉੱਥੇ ਜਿੱਦਣ ਦਾ ਹੜ੍ਹ ਆਇਆ ਮੋਢੇ ਨਾਲ ਮੋਢਾ ਲਾ ਕੇ, ਕਿਉਂਕਿ ਪਹਿਲੇ ਦਿਨ ਤੋਂ ਜਦੋਂ ਲੰਗਰ ਚਾਲੂ ਕੀਤਾ ਸੀ ਆਪਣੀ ਜੇਬ 'ਚੋਂ ਉੱਥੇ ਲੰਗਰ ਸ਼ੁਰੂ ਕੀਤਾ ਸੀਗਾ। ਉਸ ਤੋਂ ਬਾਅਦ ਫਿਰ ਸਾਨੂੰ ਦਾਨੀ ਸੱਜਣਾਂ ਦੇ ਫੋਨ, ਸਾਨੂੰ ਮਹਾਂਪੁਰਸ਼ਾਂ ਦੇ ਫੋਨ, ਇੱਥੇ ਜਿਹੜਾ ਸਮਾਨ ਕੁਝ ਅੰਦਰ ਪਿਆ ਉਹਨਾਂ ਦੇ ਵਿੱਚ 1800 ਕਿਲੋਮੀਟਰ ਤੋਂ ਚੱਲ ਕੇ ਬਾਬਾ ਨਰਿੰਦਰ ਸਿੰਘ ਜੀ ਜਿਹੜੇ ਹਜ਼ੂਰ ਸਾਹਿਬ ਵਾਲੇ ਆ, ਨੰਦੇੜ ਸਾਹਿਬ ਵਾਲੇ, ਉਹ ਪਹੁੰਚੇ ਸੀਗੇ। ਉਹਨਾਂ ਦਾ ਦਿੱਤਾ ਹੋਇਆ ਦਾਨ ਅੰਦਰ ਅਸੀਂ ਰੱਖਿਆ ਵੀਰੋ, ਉਹਨਾਂ ਦੀ ਗੱਡੀ ਤੇ ਆਇਆ, ਉਹਨਾਂ ਦੀ ਗੱਡੀ ਤੇ ਅਸੀਂ ਡੈਂਪ ਕੀਤਾ। ਕਿ ਅਸੀਂ ਇਹ ਨਹੀਂ ਕੀਤਾ ਕਿ ਉੱਥੇ ਲੁਹਾ ਕੇ ਫੇਰ ਡੈਂਪ ਕੀਤਾ। ਉਹਨਾਂ ਨੂੰ ਦੱਸ ਕੇ ਸਭ ਕੁਝ ਦੱਸਿਆ ਕਿ ਆਹ ਪੋਜੀਸ਼ਨ ਆ, ਇਸ ਤੋਂ ਬਾਅਦ ਲੋਕਾਂ ਨੂੰ ਚਾਹੀਦਾ, ਹੁਣ ਤੇ ਲੋਕਾਂ ਕੋਲ ਖਰਾਬ ਹੋਣ ਡਿਆ, ਜਗ੍ਹਾ ਦਾ ਨਾ ਹੋਣ ਕਰਕੇ ਅਸੀਂ ਜਿਹੜਾ ਇੱਥੇ ਡੰਪ ਕੀਤਾ ਸੀਗਾ ਤੇ ਪ੍ਰਸ਼ਾਸਨ ਨੇ ਉਹਦਾ ਉਲਟ ਸਵਾਲ ਬਣਾ ਕੇ ਤੇ ਸਾਡਾ ਇੱਕ ਪੋਲੀਟੀਕਲ ਦਬਾਅ ਕਰਕੇ, ਇਹ 'ਚ ਕੋਈ ਦੋ ਰਾਇਵਾਂ ਨਹੀਂ ਗਿਆ, ਪੋਲੀਟੀਕਲ ਦਬਾਅ ਆ, ਉਹਦੇ ਤਹਿਤ ਆਣ ਕੇ ਇੱਥੇ ਰਾਤ ਉਹਨਾਂ ਨੇ ਫਿਰ ਉਹਨਾਂ ਦਾ ਇੱਕ ਜਿਹੜਾ ਗੁੰਡਾ ਆ, ਪਾਲਿਆ ਹੋਇਆ ਗੁੰਡਾ, ਜਿਹੜਾ ਰਾਤ ਇੱਥੇ ਆਣ ਕੇ ਸ਼ਰਾਬ ਨਾਲ ਡੱਕਿਆ, ਰੱਜ ਕੇ ਸ਼ਰਾਬ ਨਾਲ ਆਣ ਕੇ ਸਾਡੇ ਸਰਪੰਚਾਂ ਨੂੰ, ਸਾਡੇ ਜ਼ੋਨ ਪ੍ਰਧਾਨ ਨੂੰ, ਵਿੱਚੇ ਮੈਂ ਸੀਗਾ, ਸਾਰਿਆਂ ਨੂੰ ਉਹ ਗੰਦੀ ਸ਼ਬਦਾਵਲੀ ਬੋਲਿਆ। ਉਹਦਾ ਵੀ ਹਿਸਾਬ ਅਸੀਂ ਇਹਨਾਂ ਕੋਲ ਲਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਇਸ ਵੇਲੇ ਸਾਨੂੰ ਇਹ ਚੀਜ਼ਾਂ ਮਾਇਨਾ ਨਹੀਂ ਰਖਾਉਂਦੀਆਂ, ਸਾਡੀ ਬੇਇੱਜ਼ਤੀ ਜਾਂ ਸਾਡੀ ਇੱਜ਼ਤ ਸਾਨੂੰ ਮਾਇਨਾ ਰਖਾਉਂਦਾ। ਇਸ ਜਿਹੜੇ ਲੋਕ ਰੁੜ੍ਹਦੇ ਪਏ ਆ, ਉਹਨਾਂ ਨੂੰ ਬਚਾਉਣ ਦਾ। ਇਹਦੀ ਜਿਹੜੀ ਗੱਲ ਵਾ, ਉਹਦੇ ਵਿੱਚ ਬਾਅਦ ਦੇ ਵਿੱਚ ਇਹਦੀਆਂ ਨੱਕ ਨਾਲ ਲਕੀਰਾਂ ਨਾ ਕਢਾਈਆਂ ਤੇ ਅਸੀਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਸਾਨੂੰ ਫਿਰ ਨਿਰਮਲ ਸਿੰਘ ਮੰਡ ਨਹੀਂ ਕਿਸੇ ਨੇ ਕਹਿਣਾ। ਜਦ ਤੱਕ ਇਹਦੇ ਕੋਲ ਮਾਫੀ ਨਾ ਮੰਗਾਈ ਜਾਂ ਇਹ ਤੇ ਪਰਚਾ ਨਾ ਕਰਾਇਆ ਤੇ ਖਹਿੜਾ ਨਹੀਂ ਅਸੀਂ ਇਹਦਾ ਛੱਡਦੇ। ਪਰ ਪਹਿਲਾਂ ਸਾਨੂੰ ਪਹਿਲ ਆ ਵੀ ਅਸੀਂ ਜਿਹੜਾ ਸਾਡੇ ਲੋਕ ਰੁੜ੍ਹ ਰਹੇ ਆ, ਉਹਨਾਂ ਦੀ ਸਹਾਇਤਾ ਕਰੀਏ। ਉਸ ਤੋਂ ਬਾਅਦ ਅਸੀਂ ਜਿਹੜਾ ਇੱਥੇ ਐਕਸ਼ਨ ਹੋਰ ਲੀਕਾਂਗੇ। ਅੱਜ ਜਿੰਨੇ ਪਤਵੰਤੇ ਸੱਜਣ ਇੱਥੇ ਪਹੁੰਚੇ ਆ, ਜਥੇਬੰਦੀਆਂ ਪਹੁੰਚੀਆਂ ਆ, ਦਿਲੋਂ ਧੰਨਵਾਦ ਆ ਸਾਡੀ 20 ਮੈਂਬਰੀ ਕਮੇਟੀ ਵੱਲੋਂ, ਹੜ੍ਹ ਪੀੜਤ ਕਮੇਟੀ ਵੱਲੋਂ ਔਰ ਸਾਡੀ ਜਥੇਬੰਦੀ ਵੱਲੋਂ ਹਰ ਇੱਕ ਦਾ ਦਿਲੋਂ ਧੰਨਵਾਦ ਆ ਜਿਹੜੇ ਇੱਥੇ ਪਹੁੰਚੇ ਆ। ਜੇ ਮੀਡੀਆ ਕਰਮੀ ਆ, ਉਹਨਾਂ ਦਾ ਵੀ ਧੰਨਵਾਦ ਆ, ਜਿਹੜੇ ਕੋਈ ਹੋਰ ਕਰਮੀ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਆ, ਤੇ ਜਿਹੜੇ ਸਾਡੇ ਐਮਐਲਏ ਹਲਕਾ ਦੇ ਆ, ਉਹਨਾਂ ਦਾ ਵੀ ਧੰਨਵਾਦ ਆ। ਅੱਜ ਦੁੱਖ ਦੀ ਘੜੀ ਦੇ ਵਿੱਚ ਸਾਰੀ ਦੁਨੀਆ ਦੇ ਨਾਲ ਖੜ੍ਹੇ ਆ ਔਰ 20 ਮੈਂਬਰੀ ਕਮੇਟੀ ਦੇ ਨਾਲ ਖੜ੍ਹੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵੀਡੀਓ ਰਾਤ ਦੀ ਵਾਇਰਲ ਹੋ ਰਹੀ ਹੈ ਜੀ। ਰਾਤ 11 ਵਜੇ ਚੋਰਾਂ ਵਾਂਗੂ ਆ ਕੇ ਪ੍ਰਸ਼ਾਸਨ ਨੇ ਇੱਥੇ ਕੁਝ ਇੱਕ ਦੋ ਜਣਿਆਂ ਨੂੰ ਕਾਲਾਂ ਕਰ ਲਈਆਂ ਤੇ ਉੱਥੇ ਕੁਝ ਜਿਹੜੇ ਸਾਡੇ ਕਮੇਟੀ ਦੇ ਮੈਂਬਰ ਬਣੇ ਹੋਏ ਆ, ਦੋ ਵਿੱਚ ਮੌਜੂਦਾ ਸਰਪੰਚ ਔਰ ਸਾਡੇ ਜਥੇਬੰਦੀ ਦੇ ਆਗੂ, ਉਹ ਦੋਨੋਂ ਜਿਹੜੇ ਚਾਰੇ ਪੰਜੇ ਸੱਤੇ ਜਣੇ ਸੀ, ਮਤਲਬ ਇੱਥੇ ਰਾਤ ਪਹੁੰਚੇ ਕੋਈ 12-1 ਵਜੇ ਦੇ ਲਗਭਗ। ਤੇ ਉਹਨਾਂ ਨੇ ਆਣ ਕੇ ਕੀਤਾ ਜਿਹੜਾ ਦਾਨ ਵੱਲੋਂ ਦਿੱਤਾ ਹੋਇਆ ਸਾਰਾ ਰਾਸ਼ਨ, ਚਾਰਾ, ਜਿਹੜਾ ਕਿ ਸਾਨੂੰ ਜਿਵੇਂ ਬਾਰਿਸ਼ ਲਗਾਤਾਰ ਪੈ ਰਹੀ ਆ, ਉਹਦਾ ਉੱਥੇ ਖਰਾਬ ਹੋਣ ਦਾ ਡਰ ਸੀਗਾ। ਉਹ ਅਸੀਂ ਲਾਗੇ ਕੋਈ ਸੇਫ ਜਗ੍ਹਾ ਵੇਖ ਕੇ ਤੇ ਅਸੀਂ ਇਹ ਸ਼ੈੱਡ ਦੇ ਵਿੱਚ ਰੱਖਿਆ ਹੋਇਆ ਸੀ ਕਿ ਜਿਸ ਦਿਨ ਪਾਣੀ ਉਤਰ ਜਾਵੇ ਦਰਿਆ ਦਾ, ਹੜ੍ਹ ਥੱਲੇ ਚੱਲ ਜੇ, ਤੇ ਲੋਕਾਂ ਦੇ ਘਰਾਂ ਤੱਕ ਇਹ 20 ਮੈਂਬਰੀ ਕਮੇਟੀ ਜਿਹੜੀ ਆ ਲੋਕਾਂ ਦੇ ਘਰਾਂ ਤੱਕ ਪਹੁੰਚਦਾ ਕਰੂਗੀ। ਇਸ ਮਕਸਦ ਦੇ ਨਾਲ ਅਸੀਂ ਇਹ 20 ਮੈਂਬਰੀ ਕਮੇਟੀ ਬਣਾ ਕੇ ਸਾਰੇ ਹੜ੍ਹ ਪੀੜਤਾਂ ਦੀ ਸਲਾਹ ਲੈ ਕੇ ਫਿਰ ਇਹ ਸਮਾਨ ਰੱਖਿਆ ਹੋਇਆ। ਉਸੇ ਤਹਿਸੀਲਦਾਰ, ਉਸੇ ਐਸਡੀਐਮ ਨੂੰ, ਸਾਰਿਆਂ ਨੂੰ, ਇਹਨਾਂ ਨੂੰ ਬਿਲਕੁਲ ਸ਼ਕਲੋਂ ਵੀ ਉਹ ਜਾਣਦੇ ਆ। ਔਰ ਇਹਨਾਂ ਦਾ ਨਾਲ ਇੱਕ ਜਿਹੜਾ ਇਹਨਾਂ ਨੇ ਬਲਾਕ ਸੰਮਤੀ ਮੈਂਬਰ ਇੱਕ ਖੜ੍ਹਾ ਕਰਨਾ, ਮੈਨੂੰ ਉਹ ਕਹਿਣ ਦੇ ਵਿੱਚ ਕੋਈ ਅਤਕਥਨੀ ਨਹੀਂ ਆ ਵੀ ਉਹ ਇਹਨਾਂ ਨੇ ਬਲਾਕ ਸੰਮਤੀ ਮੈਂਬਰ ਵੀ ਇੱਕ ਖੜ੍ਹਾ ਕਰਨਾ, ਨਾਲ ਉਹ ਵੀ ਇਸ ਕਮੇਟੀ ਦਾ ਮੈਂਬਰ ਆ। ਆਮ ਆਦਮੀ ਪਾਰਟੀ ਦੇ ਬਲਾਕ ਸੰਮਤੀ ਜਿਹੜਾ ਉਹਨਾਂ ਨੇ ਖੜ੍ਹਾ ਕਰਨਾ, ਉਹ ਵੀ ਮੈਂਬਰ ਸਾਡਾ ਨਾਲ ਆ ਕਮੇਟੀ ਦੇ ਵਿੱਚ, ਕਿਉਂਕਿ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਕੂਕੇ ਅੱਡੇ ਤੋਂ ਸਰਦਾਰ ਪ੍ਰੀਤਮ ਸਿੰਘ। ਇਹਨਾਂ ਨੇ ਇਹ ਵੀ ਨਹੀਂ ਚਾਹਿਆ ਵੀ ਅਸੀਂ ਉਹਨੂੰ ਹੀ ਪੁੱਛ ਲਈਏ। ਸਾਡੀ ਸਰਕਾਰ ਦੇ ਵਿੱਚ ਜੇ ਕੁਝ ਗਲਤ ਹੋ ਰਿਹਾ ਜਾਂ ਕੁਛ ਆ, ਤੁਸੀਂ ਜਿਹੜੇ ਬੰਦੇ ਆਪਣੇ ਉਹਨਾਂ ਕੋਲੋਂ ਹੀ ਕਿਸੇ ਕੋਲ ਪੁੱਛ ਲਓ ਵੀ ਅਸੀਂ ਕੁਝ ਗਲਤ ਕਰ ਰਹੇ ਹਾਂ। ਜੇ ਇਹ ਬਿਲਕੁਲ ਸਹੀ ਸੀ, ਦਾਨੀ ਸੱਜਣਾ ਵੱਲੋਂ ਲਿਆਂਦਾ ਸਮਾਨ ਸਾਰਾ ਸਾਂਭਿਆ ਗਿਆ, ਲੋਕਾਂ ਦੇ ਘਰ ਤੱਕ ਪਹੁੰਚਣਾ ਸੀਗਾ, ਤੇ ਉਹਦੇ ਵਿੱਚ ਇੱਥੇ ਸੀਲ ਕਰਨ ਦਾ ਇਹਨੂੰ ਕੀ ਮਤਲਬ ਆਂਦਾ? ਇਹਨੂੰ ਤਾਲਾ ਲਾਉਣ ਦਾ ਕੀ ਮਤਲਬ ਆਂਦਾ ਇਹ ਸਮਾਨ ਨੂੰ? ਇਸ ਕਰਕੇ ਉਹਦੇ ਵਿਰੋਧ ਵਜੋਂ ਅੱਜ ਅਸੀਂ ਸਵੇਰ ਦੇ 11 ਵਜੇ ਦੇ ਇੱਥੇ ਹਜ਼ਾਰਾਂ ਲੋਕ ਜਿਹੜੇ ਆ, ਮਤਲਬ ਪਹਿਲਾਂ ਸਾਈਡ ਤੇ ਬੈਠੇ ਸੀਗੇ, ਉਸ ਤੋਂ ਬਾਅਦ ਸਾਨੂੰ ਅੱਕ ਕੇ ਰੋਡ ਵੀ ਬੰਦ ਕਰਨਾ ਪਿਆ। ਅੱਧਾ ਪੌਣਾ ਘੰਟਾ ਅਸੀਂ ਰੋਡ ਬੰਦ ਰੱਖਿਆ, ਪਰ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਜਿਹੜਾ ਨੁਮਾਇੰਦਾ, ਕੋਈ ਵੀ ਪ੍ਰਸ਼ਾਸਨ ਦਾ ਕੋਈ ਐਸਡੀਐਮ, ਤਹਿਸੀਲਦਾਰ, ਡੀਐਸਪੀ ਕੋਈ ਨਹੀਂ ਪਹੁੰਚਿਆ ਜੀ। ਇਸ ਗੱਲੋਂ ਅਸੀਂ ਬਹੁਤ ਜ਼ਿਆਦਾ ਸ਼ਰਮਨਾਕ ਕੰਮ ਸਮਝਦੇ ਹਾਂ ਵੀ ਸਾਡੇ ਭੁਲੱਥ ਹਲਕੇ ਦੇ ਵਿੱਚ ਕਿੱਥੇ ਚਲ ਗਏ ਆ? ਆਹ ਜਿਹੜੇ ਫੋਟੋਆਂ ਖਿਚਾਉਣ ਵਾਲੇ ਕਿੱਥੇ ਚਲ ਗਏ ਆ? ਕੀ ਗੱਲ, ਇੱਥੇ ਹਜ਼ਾਰਾਂ ਲੋਕ ਸੜਕ ਤੇ ਬੈਠਾ ਦਿਖਿਆ ਨਹੀਂ? ਉਹ ਕਿਉਂ ਬੈਠੇ ਆ? ਜੇ ਇਹ ਬੰਦੇ ਸਾਡੇ ਗਲਤ ਹੁੰਦੇ, 20 ਮੈਂਬਰੀ ਕਮੇਟੀ ਗਲਤ ਹੁੰਦੀ, ਤੇ ਆਹ ਲੋਕ ਹਜ਼ਾਰਾਂ ਮਗਰ ਖਲੋਣੇ ਸੀ? ਹੜ੍ਹ ਪੀੜਤ ਲੋਕ ਜਿਹੜੇ ਆ ਨਿਕਲ ਨਿਕਲ ਕੇ ਆਣ ਕੇ ਸੜਕਾਂ ਤੇ ਬੈਠੇ ਇਹਨਾਂ ਦੇ ਨਾਲ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਸਰਕਾਰ ਕਿਤੇ ਜਿਹੜਾ ਦਾਨ ਦਾ ਆਇਆ ਹੋਇਆ ਵਾ, ਜਿਹੜਾ ਦਾਨ ਦਾ ਚਾਰ, ਫੀਡ, ਚਾਰ ਚੋਕਰ ਆਇਆ ਹੋਇਆ ਵਾ, ਉਹ ਵੀ ਕਿਤੇ ਸਰਕਾਰ ਉਹਦੀ ਦੁਰਵਰਤੋਂ ਨਾ ਕਰੇ, ਹੋਰ ਕਿਸੇ ਥਾਂ ਤੇ ਨਾ ਭੇਜ ਦੇਵੇ। ਇਸ ਡਰੋਂ ਆ ਸਾਰੇ ਲੋਕ ਜਿਹੜੇ ਆਏ ਆ, ਇਹ ਕੂਕੇ ਮੰਡ ਦਾ ਰਾਸ਼ਨ ਜਿਹੜਾ ਸਾਰਾ ਉਹ ਇੱਥੇ ਗੋਦਾਮ ਦੇ ਵਿੱਚ ਪਿਆ ਹੋਇਆ ਵਾ। ਇਸ ਕਰਕੇ ਅਸੀਂ ਇਸ ਪ੍ਰਸ਼ਾਸਨ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ ਵੀ ਯਾਰ, ਤੁਸੀਂ ਚੋਰਾਂ ਵਾਂਗੂ ਆਣ ਕੇ ਰਾਤ ਕਰ ਰਹੇ ਆ। ਸਾਰੇ ਤੁਸੀਂ ਸ਼ਕਲੋਂ ਜਾਣਦੇ ਆ, 20-25 ਦਿਨ ਹੋ ਚਲੇ ਹੜ੍ਹ ਉੱਥੇ ਆਏ ਨੂੰ। ਤੁਸੀਂ ਸਾਰੇ ਸਾਡੇ ਰੈਂਪ ਤੇ ਆਉਂਦੇ ਹੋ, ਸਾਡੇ ਆਗੂਆਂ ਦੇ ਨਾਲ ਬਹਿੰਦੇ ਹੋ ਕੁਰਸੀਆਂ ਤੇ, ਸਾਰੇ ਤੁਹਾਨੂੰ ਜਾਣਦੇ ਆ। ਉਹ ਕੀ ਤੁਹਾਨੂੰ ਆਗੂ ਸਾਡੇ ਇਦਾਂ ਦੇ ਲੱਗਦੇ ਆ ਕਿ ਇਹ ਚੋਰੀ ਕਰਨਗੇ, ਇਹ ਕੋਈ ਗਲਤ ਕੰਮ ਕਰਨਗੇ? ਇੰਨਾ ਲੋਕਾਂ ਦਾ ਸਮਾਨ, ਇਹ ਦਿਨ ਰਾਤ ਕੋਲੋਂ ਪੈਸਾ ਲਾ ਕੇ ਉੱਥੇ ਸੇਵਾ ਕਰਨ ਡਏ ਆ, ਤੇ ਇਹ ਲੋਕਾਂ ਦਾ ਆਇਆ ਹੋਇਆ ਸਮਾਨ ਕੀ ਗੱਲ ਉਹਦੀ ਦੁਰਵਰਤੋਂ ਕਰਨਗੇ? ਇਹ ਬਹੁਤ ਹੀ ਗਲਤ ਕੀਤਾ ਪ੍ਰਸ਼ਾਸਨ ਨੇ। ਪਤਾ ਨਹੀਂ ਹੁਣ ਉੱਪਰ ਤੱਕ ਕੋਈ ਖਬਰ ਉਹਦੀ ਹੈ ਆ ਜਾਂ ਨਹੀਂ, ਕਿ ਜਾਂ ਕਿਸੇ ਦੇ ਸਿਆਸੀਕਰਨ ਦੇ ਵਿੱਚ ਆਣ ਕੇ ਇਹਨਾਂ ਨੇ ਇਹ ਕੰਮ ਕੀਤਾ ਵਾ। ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਜਿਹੜਾ ਆਣ ਕੇ ਕੋਈ ਸਰਪੰਚ ਇੱਥੇ ਗਲਤ ਬੋਲਿਆ ਵਾ, ਉਹਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਉਹ ਆਪਣੀ ਆਣ ਕੇ ਜਾਂ ਤਾਂ ਭਰੀ ਸੰਗਤ ਦੇ ਵਿੱਚ ਮਾਫੀ ਮੰਗੇ, ਗਲਤੀ ਮੰਨੇ ਆਪਣੀ ਸਾਡੇ ਆਗੂਆਂ ਕੋਲੋਂ। ਜੇ ਨਹੀਂ ਤੇ ਹੜ੍ਹ ਥੋੜ੍ਹਾ ਜਿਹਾ ਥੱਲੇ ਜਾ ਲੈਣ ਦਿਓ, ਫਿਰ ਬਾਅਦ ਵਿੱਚ ਦੱਸਾਂਗੇ ਵੀ ਕਿਸ ਤਰ੍ਹਾਂ ਮਾਫੀਆਂ ਮੰਗਾਈ ਦੀਆਂ, ਕਿੱਦਾਂ ਗਲਤ ਬੋਲੀਦਾ ਕਿਸੇ ਨੂੰ, ਦੱਸ ਦੇਵਾਂਗੇ ਫਿਰ। ਇੱਕ ਗਲਤ ਕੰਮ ਕਰ ਰਹੇ ਹੋ ਤੇ ਇੱਕ ਗਲਤ ਬੋਲ ਰਹੇ ਹੋ, ਇਹ ਕਿੱਧਰ ਦੀ ਇਨਸਾਨੀਅਤ ਆ? ਤੁਸੀਂ ਦਾਰੂ ਪੀ ਕੇ ਰਾਤ ਨੂੰ, ਜਿੱਦਾਂ ਦਾ ਤੁਹਾਡਾ ਮੁੱਖ ਮੰਤਰੀ ਉਦਾਂ ਦੇ ਤੁਸੀਂ ਬਣੇ ਫਿਰਦੇ ਆ, ਦਾਰੂ ਪੀ ਕੇ ਰਾਤ ਨੂੰ ਤੁਸੀਂ ਲੋਕਾਂ ਨੂੰ ਗਲਤ ਬੋਲਦੇ ਆ। ਉਹ ਲੋਕ ਤੇ ਖਪੇ ਪਏ, ਉੱਥੇ ਸਤੇ ਪਏ ਆ, ਜਿਹੜੇ ਹੜ੍ਹਾਂ ਦੇ ਨਾਲ ਮਰਨ ਡਏ ਆ, ਤੇ ਤੁਸੀਂ ਇੱਥੇ ਆਣ ਕੇ ਗਲਤ ਗਾਲਾਂ ਕੱਢਣ ਡਏ ਹੋ। ਇਸ ਕਰਕੇ ਮੈਂ ਉਹਨਾਂ ਦੀ ਵੀ ਸ਼ਾਬਾਸ਼ ਦਿੰਦਾ ਵੀ ਜਿਹੜਾ ਰਾਤੀ ਉਹਨਾਂ ਨੇ ਕੋਈ ਲਫ਼ਜ਼ ਅੱਗਿਓਂ ਨਹੀਂ ਬੋਲਿਆ, ਉਹਦੀ ਇੱਜ਼ਤ ਬਚੀ ਰਹੀ ਆ। ਨਹੀਂ ਤੇ ਉਹ ਰਾਤ ਵੀ ਕਾਲ ਕਰਦੇ ਤੇ ਸਾਡੇ ਜਿਹੜੇ ਗਰੁੱਪ ਬਣੇ ਹੋਏ ਆ, ਅਸੀਂ ਰਾਤ ਵੀ ਚੈੱਕ ਕਰਦੇ ਆ ਆਪਣੇ ਗਰੁੱਪ ਵੀ ਸਾਨੂੰ ਕੋਈ ਮੈਸੇਜ ਐਮਰਜੈਂਸੀ ਤੇ ਨਹੀਂ ਆਇਆ, ਕਿਉਂਕਿ ਹੜ੍ਹਾਂ ਦਾ ਕਰਕੇ ਅਸੀਂ ਬਿਲਕੁਲ ਆਪਣੇ ਗਰੁੱਪ ਚਾਲੂ ਰੱਖੇ ਆ। ਇਸ ਕਰਕੇ ਇਹਨਾਂ ਨੇ ਕਿਸੇ ਨੂੰ ਮਗਰੋਂ ਨਹੀਂ ਸੱਦਿਆ, ਸਿਰਫ ਚਾਰ ਪੰਜ ਜਣੇ ਸੀ ਵੀ ਸਵੇਰੇ ਕੋਈ ਗੱਲ ਕਰਾਂਗੇ। ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਵੀ ਦਿਨੇ ਵੀ ਸੇਵਾ ਕਰਦੇ ਆ ਤੇ ਰਾਤ ਵੀ ਲੋਕਾਂ ਕਰਕੇ ਜਾਗਦੇ ਫਿਰਦੇ ਆ ਯਾਰ। ਬਹੁਤ ਬਹੁਤ ਧੰਨਵਾਦ ਨਾਲ ਮੀਡੀਆ ਦਾ।
ਥੋੜ੍ਹਾ ਜਿਹਾ ਸਪਸ਼ਟ ਕਰਿਓ, ਜਿਹੜਾ ਸਪਸ਼ਟ ਕਰਿਓ।
ਤੇ ਨਾਮ ਬਾਰੇ ਤਾਂ ਉਹ ਇਹਨਾਂ ਨੂੰ ਪਤਾ ਹੋਊਗਾ ਕਿਉਂਕਿ ਮੈਂ ਰਾਤੀ ਨਾਲ ਨਹੀਂ ਸੀਗਾ, ਲੇਕਿਨ ਐਸਡੀਐਮ, ਤਹਿਸੀਲਦਾਰ ਤੇ ਪੁਲਿਸ ਜਿਹੜੀ ਆ ਉਹ ਤਿੰਨਾਂ ਚਾਰਾਂ ਥਾਣਿਆਂ ਚੌਂਕੀਆਂ ਦੀ ਹੀ ਲਾਗੋਂ ਲਾਗੋਂ ਸਾਰੇ ਜਾਣੇ ਆਏ ਸੀਗੇ। ਪਰ ਹੁਣ ਸਵੇਰ ਦਾ ਇੱਥੇ ਤੁਸੀਂ ਮੀਡੀਆ ਵਾਲੇ ਦੇਖ ਰਹੇ ਆ, ਸਵੇਰ ਦਾ ਇੱਥੇ ਕੋਈ ਵੀ, ਇੱਕ ਸਿਰਫ ਆ ਚੌਂਕੀ ਇੰਚਾਰਜ ਇੱਥੇ ਆਇਆ ਨਡਾਲੇ ਦਾ, ਬਾਕੀ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਤੁਹਾਨੂੰ ਦਿਖ ਰਿਹਾ, ਕੋਈ ਵੀ ਨਹੀਂ ਆਇਆ ਹੋਰ। ਦਿਨੇ ਨਹੀਂ ਕੋਈ ਆਇਆ, ਲੇਕਿਨ ਰਾਤ ਕਿਉਂ ਆਏ ਆ ਇਹਦੇ ਬਾਰੇ ਸਾਨੂੰ ਨਹੀਂ ਪਤਾ, ਇਹ ਉਹ ਦੱਸ ਸਕਦੇ ਵੀ ਕਿਉਂ ਰਾਤ ਆਏ ਆ।
ਜਿਹੜੀ ਰਾਤ ਜਿਹੜੀ ਲੋਕਾਂ ਵੱਲੋਂ ਆਇਆ ਹੋਇਆ ਜਿਹੜਾ ਚਾਰਾ ਆ, ਜਿਹੜਾ ਡੋਨੇਟ ਕੀਤਾ ਹੋਇਆ ਜਾਂ ਸੇਵਾ ਭੇਜੀ ਹੋਈ ਆ, ਉਹਦੇ ਉੱਤੇ ਕਹਿੰਦੇ ਪ੍ਰਸ਼ਾਸਨ ਨੇ ਜਿੰਦਾ ਲਾਤਾ ਜੀ।
ਨਹੀਂ, ਜਿੰਦਾ ਨਹੀਂ ਲਾਇਆ ਸੀ, ਪਰ ਕਾਰਨ ਇਹ ਸੀ ਵੀ ਸਾਨੂੰ ਜਿਹੜਾ ਉੱਪਰੋਂ ਮੈਸੇਜ ਆਇਆ ਵੀ ਮਤਲਬ ਇਨਲੀਗਲੀ ਇਹ ਜਿਹੜਾ ਮਤਲਬ ਸਟੋਰ ਕੀਤਾ ਜਾ ਰਿਹਾ ਹੈਗਾ। ਉਹਦੀ ਜਦੋਂ ਅਸੀਂ ਪੁੱਛ ਪੜਤਾਲ ਕੀਤੀ, ਇਹਨਾਂ ਨੇ ਕੋਈ ਸਾਨੂੰ ਸੈਟੀਸਫਾਈ ਮਤਲਬ ਉਦੋਂ ਦਿੱਤਾ ਨਹੀਂ ਵੀ ਸਾਡੇ ਕੋਲ ਡਾਕੂਮੈਂਟ ਹੈਗੇ, ਅਸੀਂ ਕਿਹਾ ਦੱਸੋ। ਉਹ ਕਹਿੰਦੇ ਕੋਈ ਇਹੋ ਜਿਹੀ ਗੱਲ ਨਹੀਂ ਜੀ, ਕੋਈ ਨਹੀਂ, ਇਹ ਤਾਂ ਊਂ ਰੱਖਿਆ ਹੋਇਆ ਹੈ। ਉਸ ਤੋਂ ਬਾਅਦ ਸਾਨੂੰ ਐਂ ਲੱਗਿਆ ਵੀ ਕੋਈ ਮਤਲਬ ਜਿਹੜੇ ਪ੍ਰਸ਼ਾਸਨ ਦੇ ਉਲਟ ਕੋਈ ਲੋਕਾਂ ਦੇ ਖਿਲਾਫ ਜਾਂ ਕੋਈ ਆਪਾਂ ਸਟੋਰ ਕਰ ਰਹੇ ਆ, ਡੰਪ ਬਣਾ ਰਹੇ ਆ, ਉਹਦੇ ਆਧਾਰ ਤੇ ਅਸੀਂ ਉਹਨਾਂ ਨੂੰ ਸੀਲ ਕਰਿਆ।
ਨਹੀਂ ਤਹਿਸੀਲਦਾਰ ਸਾਹਿਬ, ਤੁਸੀਂ ਪੂਰੀ ਵੈਰੀਫਿਕੇਸ਼ਨ ਕਰਕੇ ਲਾ ਸਕਦੇ ਜਿੰਦਾ, ਇਦਾਂ ਵੈਰੀਫਿਕੇਸ਼ਨ ਤੋਂ ਬਗੈਰ ਕਿੱਦਾਂ ਲਾ ਸਕਦੇ?
ਨਹੀਂ, ਵੈਰੀਫਿਕੇਸ਼ਨ ਤਾਂ ਆਪਾਂ ਉਹ ਬੰਦਿਆਂ ਤੋਂ ਕਰਨੀ ਹੁੰਦੀ ਹੈ, ਉਹ ਜਿਹੜੇ ਬੰਦੇ ਖੜੇ ਸੀ ਵੀ ਐਂ ਕਰਕੇ ਦੱਸੋ।
ਤੇ ਤੁਹਾਡੀ ਵੈਰੀਫਿਕੇਸ਼ਨ ਪ੍ਰੋਪਰ ਸਹੀ ਸੀ ਜੀ?
ਸਹੀ ਸਹੀ, ਹਾਂਜੀ ਹਾਂ।
ਤੁਹਾਡਾ ਬਿਲਕੁਲ ਜਿਹੜਾ
ਉਹਨਾਂ ਨੇ ਸੈਟੀਸਫਾਈ ਸਾਨੂੰ ਕਰਾਇਆ ਨਹੀਂ ਨਾ।
ਪਰ ਉਹਨਾਂ ਦਾ ਕਹਿਣਾ ਕਿ ਬਰਸਾਤ ਤੋਂ ਜਿਹੜਾ ਖਰਾਬ ਹੋਣ ਬਚਾਅ ਵਾਸਤੇ ਇੱਥੇ।
ਕਰਾਇਆ ਨਹੀਂ।
ਨਹੀਂ, ਮੈਂ ਸਮਝਿਆ ਨਹੀਂ, ਪਤਾ ਕੀ ਗੱਲ ਆ, ਮੰਨ ਲੈਂਦੇ ਹਾਂ ਆਪਾਂ ਰੱਖਿਆ ਉਹਨਾਂ ਨੇ, ਪਰ ਕਈ ਵਾਰੀ ਉੱਪਰ ਤਾਂ ਧਿਆਨ ਚ ਆਵੇ ਨਾ ਗੱਲ ਕੋਈ।
ਜ਼ਿਆਦਾ ਬਹੁਤ ਜ਼ਿਆਦਾ ਵੀ ਸਟਾਕ ਨਹੀਂ ਸੀਗਾ ਜੀ ਕਿ ਆਪਾਂ ਕਹਿ ਦਈਏ ਕਿ ਬਹੁਤ ਜ਼ਿਆਦਾ ਇਨਲੀਗਲ ਹੋ ਗਿਆ ਕੰਮ।
ਆਪਾਂ ਜੇ ਜਿੱਥੇ ਸਾਡਾ ਮੇਨ ਬਣਿਆ ਪੁਆਇੰਟ ਕੋਈ ਵੀ ਇੱਥੇ ਆਪਾਂ ਡਿਸਟ੍ਰੀਬਿਊਟ ਕਰਨੀ ਹੈ ਚੀਜ਼, ਉਸ ਤੋਂ ਆਪਾਂ 10 ਕਿਲੋਮੀਟਰ ਦੂਰ ਤਾਂ ਨਹੀਂ ਕਰ ਸਕਦੇ ਨਾ।
ਇੱਕ ਚੀਜ਼ ਹੋਰ ਨੋਟ ਰੱਖੋ ਜੀ, ਹੁਣ ਕੰਟੇਨਰਾਂ ਦੇ ਕੰਟੇਨਰ, ਟਰੱਕਾਂ ਦੇ ਟਰੱਕ ਆ ਰਹੇ ਆ।
ਹਾਂਜੀ ਹਾਂਜੀ,
ਆ ਇਦਾਂ ਵੀ ਨਹੀਂ ਕਿ 50 ਟਰੱਕ ਅੰਦਰ ਜਾਂ 100 ਟਰੱਕ ਆ, ਬਹੁਤ ਥੋੜਾ ਜਿਹਾ ਸਟਾਕ ਹੈ।
ਹਾਂਜੀ ਹਾਂ।
ਇੰਨੇ ਕੁ ਸਟਾਕ ਦੇ ਲਈ ਆਪਾਂ ਕਿਉਂ ਸੀਰੀਅਸ ਹੋ ਜਾਂਦੇ?
ਨਹੀਂ, ਆਪਾਂ ਸਟਾਕ ਦਾ ਤਾਂ ਨਹੀਂ ਕੋਈ ਉਹ ਕਰਿਆ ਜੀ, ਪਰ ਇਹ ਕਿਹਾ ਵੀ ਇਹਦੇ ਕੋਈ ਮਤਲਬ ਕੋਈ ਕਾਨੂੰਨ ਗੈਰ ਕਾਨੂੰਨੀ ਕੋਈ ਰੱਖੀ ਨਾ ਬੈਠੇ ਹੋ।
ਕੋਈ ਸਿਆਸੀ ਦਬਾਅ ਤਾਂ ਨਹੀਂ ਜੀ ਤੁਹਾਡੇ ਤੇ?
ਨਾ ਨਾ, ਕੋਈ ਦਬਾਅ ਨਹੀਂ ਸੀ ਜੀ। ਹਾਂਜੀ, ਅਸੀਂ ਆਪਦੀ
ਠੀਕ ਹੈ ਜੀ।
ਉਸੇ ਪ੍ਰਸ਼ਾਸਨ ਨੂੰ ਉਡੀਕਦੇ ਰਹੇ ਨੇ, ਉਹਨਾਂ ਨਾਲ ਮਤਲਬ ਤੁਸੀਂ ਉਹ ਕੀ ਕਹਿਣਾ ਚਾਹੁੰਦੇ ਹੋ?
ਡਿਊਟੀ ਕਰੀ ਹੈ, ਹੁਣ ਆਪਾਂ ਉਹਨਾਂ ਨੇ ਖੋਲ ਕਿਸ ਤਰ੍ਹਾਂ
ਮੈਂ ਤੁਹਾਡੀ ਉਡੀਕ ਕੀਤੀ ਗਈ ਹੈ, ਕਿਸਾਨਾਂ ਨੇ ਜਦੋਂ ਉਡੀਕ ਕੀਤੀ ਗਈ, ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਜਾਂ ਕੋਈ ਵੀ ਨਹੀਂ ਪਹੁੰਚਿਆ
ਤੁਹਾਡੀ ਉਡੀਕ ਕੀਤੀ ਗਈ, ਤੁਹਾਨੂੰ ਅਲਟੀਮੇਟਮ ਪਹਿਲਾਂ ਦਿੱਤਾ ਗਿਆ ਤੇ ਤੁਹਾਡੀ ਵੇਟ ਕੀਤੀ ਗਈ
ਕਿੱਥੇ ਜੀ?
ਇੱਥੇ ਧਰਨੇ ਤੇ।
ਇੱਥੇ ਧਰਨੇ ਤੇ ਆ ਜੀ।
ਇੱਥੇ ਅਸੀਂ ਆਈ ਪਹਿਲਾਂ ਸੀਗੇ ਇੱਥੇ।
ਸੁਖਪਾਲ ਖਹਿਰਾ ਜੀ ਨੇ ਵੀ ਅਲਟੀਮੇਟਮ ਉਹਦੇ ਵਿੱਚ
ਹਾਂਜੀ,
ਸੁਖਪਾਲ ਸਿੰਘ ਖਹਿਰਾ।
ਪਾਇਆ ਸੀਗਾ, ਸੁਖਪਾਲ ਸਿੰਘ ਖਹਿਰਾ।
ਸਵੇਰੇ ਸਾਡੀ ਡਿਊਟੀ ਲੱਗੀ ਸੀ, ਚੰਬਾ ਸਾਹਿਬ ਆਏ ਸੀ, ਉੱਧਰ ਜਾਣਾ ਪੈ ਗਿਆ ਸਾਨੂੰ ਤਾਂ।
ਠੀਕ ਹੈ, ਤਾਂ ਲੇਟ ਹੋ ਗਿਆ ਜੀ।
ਹਾਂਜੀ ਹਾਂ।
ਹੁਣ ਕੋਈ ਕਾਰਵਾਈ ਕਰ ਰਹੇ ਆ ਜੀ ਜਿਹੜੇ
ਨਹੀਂ, ਕੋਈ ਕਾਰਵਾਈ ਨਹੀਂ ਕਰ ਰਹੀ, ਕੁਛ ਨਹੀਂ ਕੋਈ।
ਕਿਸਾਨ ਜਥੇਬੰਦੀਆਂ ਤੇ ਕਿਸੇ ਦੇ ਆਗੂ ਤੇ ਕਾਰਵਾਈ ਕਰਨੀ ਹੋਵੇ?
ਨਹੀਂ ਨਹੀਂ, ਕੋਈ ਕਾਰਵਾਈ ਨਹੀਂ ਕਰਨੀ। ਹਾਂ।
ਠੀਕ ਹੈ ਜੀ, ਸ਼ੁਕਰੀਆ ਜੀ।
Thank you.